ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਅਸੀਂ ਚੱਲੇ ਹਾਂ, ਥੋੜ੍ਹਾ ਜਿਹਾ ਮੈਂ ਸਮਾਨ ਲੈਣਾ ਸੀਗਾ, ਮਹਿਕ ਨੂੰ ਨਾਲ ਲੈ ਕੇ ਚੱਲੀ।
ਤੇ ਦਿਲ ਵਾਲੀ ਦੀ ਤਾਂ ਦੂਰ ਦੱਸ ਸਮਰ ਚ ਕਰਦੀ ਫਰੀਜ਼।
ਆਹ ਤਾਂ ਆਪਣੇ ਗੱਡੀ ਵਰਗੇ ਆ, ਹਨਾ?
ਮੈਂ ਕਿਹਾ ਟਲ ਜਾ ਪਲੀਜ਼ ਨਾ ਕਰੋ, ਹੁਸਨ ਤੇਰਾ 80 ਡਿਗਰੀਜ਼ ਨਾ ਕਰੋ।
ਇੱਥੇ ਮਾਰਕੀਟ ਲੱਗੀ ਆ ਸਬਜ਼ੀ ਵਾਲੀ।
ਕਰਦੀ ਬੈਂਡ ਮੋਢੇ।
ਅੱਜ ਧੁੱਪ ਸੋਹਣੀ ਨਿਕਲੀ।
ਵੱਡੇ ਵੱਡੇ ਵੈਲੀ ਪਾ ਕੇ ਘੁੰਮੇ ਜੇਬਾਂ 'ਚ, ਜਾਂਦਾ ਨਾ ਧਿਆਨ ਮੇਰੀਆਂ ਪੰਜੇਬਾਂ।
ਹਾਂਜੀ, ਦੱਸਿਆ ਪਾਪਾ ਨੂੰ ਕਿਵੇਂ ਮੈਂ ਟ੍ਰੈਫਿਕ 'ਚ ਗੱਡੀ ਚਲਾਈ। ਅਲਮਾਰੀ ਪਰ ਜ਼ਿਆਦਾ ਨਹੀਂ ਟ੍ਰੈਫਿਕ ਪਾਪਾ
ਆਪਣੀ
ਲੱਗਦੀ ਵੀ ਪਾਪਾ।
ਜੱਟ ਤੇਰੇ ਨਾਲ ਨਾਲ ਨੀ। ਭਾਬੀ ਭਾਬੀ ਕਹਿੰਦੇ ਨੀ ਓ ਯਾਰ ਥੱਕਦੇ, ਹੋਰ ਦੂਰ ਕਹਿੰਦੇ ਦੱਸ ਕੀ ਭਾਲਦੀ।
ਰੋਕ।
ਇੱਥੇ ਵੀ ਲੱਗਣੀ। ਫਿਰ ਆਪਾਂ ਇੰਨੀ ਵਾਟ ਕਿਵੇਂ? ਅੱਜ ਸ਼ਨੀਵਾਰ ਆ ਨਾ, ਅੱਜ ਮਾਰਕੀਟ ਦੂਜੀ ਆ, ਉਹਦੇ ਕਰਕੇ ਰਸ਼ ਪਿਆ ਹੋਇਆ। ਇੰਨੀ ਵਾਟ ਤੁਰ ਕੇ ਜਾਵਾਂਗੇ?
ਬਾਹਲਾ ਨਹੀਂ ਗੱਡੀ ਗਿੱਜੀ।
ਗੱਡੀ ਤੇ ਨਹੀਂ ਗਿੱਜੀ, ਗੱਲ ਤਾਂ ਮੈਂ ਟਾਈਮ ਜਾਂ ਉੱਤੋਂ ਦੀ ਘੁਮਾ ਕੇ ਲੈ, ਚੱਲ 5 ਮਿੰਟ ਇੱਥੇ ਲਾ ਦੇ, ਆਪਾਂ ਕਿਹੜਾ ਬਾਹਲਾ ਟਾਈਮ ਲਾਉਣਾ। ਆ ਜਾ, ਆ ਜਾ, ਸਹੀ ਆ। ਹਾਂਜੀ, ਕਿੱਧਰ ਨੂੰ? ਉੱਧਰ ਹੀ ਆ। ਹਾਂਜੀ, ਅਸੀਂ ਗੱਡੀ ਪਾਰਕਿੰਗ ਲਾਤੀ ਆ ਤੇ ਪਰ ਸਾਨੂੰ ਜਗ੍ਹਾ ਬਹੁਤ ਥੋੜ੍ਹੀ ਦੂਰ ਹੀ ਮਿਲੀ, ਅੱਜ ਇੱਕ ਸ਼ਨੀਵਾਰ ਕਰਕੇ ਤੇ ਦੂਸਰੀ ਮਾਰਕੀਟ ਲੱਗਣੀ ਕਰਕੇ ਸ਼ਨੀਵਾਰ ਲੱਗਦੀ ਆ ਤੇ ਤਾਂ ਕਰਕੇ ਅੱਜ ਰਸ਼ ਬਹੁਤ ਜ਼ਿਆਦਾ ਵਾ। ਤੇ ਬਾਕੀ ਅੱਜ ਸ਼ਨੀ ਤੇ ਸੈਚਰਡੇ ਤੇ ਸੰਡੇ ਨੂੰ ਛੁੱਟੀ ਹੁੰਦੀ ਕਰਕੇ ਤੇ ਕੰਮਾਂ ਤੇ ਨਹੀਂ ਗਏ ਹੋਏ। ਗੱਡੀਆਂ ਤਾਂ ਦਾ ਰਸ਼ ਬਹੁਤ ਅੱਜ। ਤੇ ਹੁਣ ਸਾਨੂੰ ਜਗ੍ਹਾ ਮਿਲ ਗਈ ਸੀ, ਅਸੀਂ ਲਾਤੀ ਤੇ ਹੁਣ ਅਸੀਂ ਤੁਰ ਕੇ ਜਾ ਰਹੇ ਹਾਂ। ਹਾਂਜੀ, ਉਹ ਸਾਹਮਣੇ ਲੱਗੀ ਹੋਈ ਆ ਸਬਜ਼ੀ ਮੰਡੀ, ਇਹ ਸ਼ਨੀਵਾਰ ਨੂੰ ਲੱਗਦੀ ਆ। ਵੇਖਦੇ ਹਾਂ ਜੇ ਤਾਂ ਟਾਈਮ ਹੋਇਆ ਤਾਂ ਫਿਰ ਵਾਪਸੀ ਤੇ ਅੰਦਰ ਜਾਵਾਂਗੇ।
ਮੈਂ ਕਿਹਾ ਆਪਾਂ ਆਹ ਲਿਜਾਣੀ ਇੱਥੋਂ ਪਰਫਿਊਮ ਜਿਹੜਾ ਬਾਣੀ ਵਾਲਾ ਖਤਮ ਹੋਇਆ ਹੋਇਆ।
ਬਾਣੀ ਵਾਲਾ ਪਰਫਿਊਮ
ਮੈਂ ਕਿਹਾ ਆਹੀ ਆ, ਦੇਖੀ ਦੇਖੀ ਬੁਰਸ਼ ਕਿੰਨੇ ਵਧੀਆ ਨੇ।
ਹੂੰ।
ਬੁਰਸ਼ ਕੱਪੜੇ ਵਾਲੇ ਇਹ।
ਹੂੰ, ਲੱਗਦੀ ਤਾਂ ਹੈ।
ਮੈਂ ਕਿਹਾ ਆ ਜਾ, ਪਹਿਲਾਂ ਉਹ ਲੈ ਲਈਏ।
ਕਿਸੇ ਦੀ ਨਹੀਂ ਬਣਾਈ।
ਨਹੀਂ ਨਹੀਂ, ਇਹ ਪਈ ਆ ਨਾ ਨੇਲ ਵੀ। ਹਾਂ, ਆ ਪਈ ਆ ਨਾ ਜੈਲ। ਮੈਂ ਕਿਹਾ ਆਹ ਵੀ ਜੈਲ ਹੀ ਆ, ਜੈਲ ਵਾਲੀ ਨੇਲ ਪੇਂਟ ਆ ਨਾ। ਆਹ ਕਲਰ ਮੈਨੂੰ ਕਿੰਨਾ, ਹਾਂ, ਉਹ ਵੇਖ।
ਜਿਹੜੀ ਆਪਾਂ ਲੈਂਦੇ ਆ।
ਜਿਹੜਾ ਆਪਾਂ ਲੈਂਦੇ ਹਾਂ ਉਹੀ ਲਵਾਂਗੇ।
Allora, qui sono 33, no, sì. 13,90. Scusami.
Qual è l'effetto che
perfume.
Adesso bisogna vedere il colore.
ਚੁੱਕੀ ਜਾਂਦੇ ਆ ਨਾ ਇਹਨਾਂ ਤਾਂ, ਇਹ ਸੁਬਾਹ ਹੀ ਲੱਗ ਜਾਂਦੇ ਆ ਨਾ। ਇਹ ਟਾਈਮ ਖਰਾਬ ਕਰਨ ਵਾਲੀ ਗੱਲ ਹੀ ਹੋਣੀ ਮੈਨੂੰ ਲੱਗਦਾ। ਚੁੱਕੀ ਜਾਂਦੇ ਉਹਨੇ ਤਾਂ ਸਾਫ਼ ਕਰੀ ਜਾਂਦੇ ਆ, ਪਰ ਆਲੂ ਵੇਖ ਲਈਏ। ਆਲੂ ਮੈਨੂੰ ਲੱਗਦਾ ਲਾਲ ਸ਼ਾਇਦ ਇੱਥੇ ਨਾ ਹੋਣ, ਚਿੱਟੇ ਹੀ ਪਏ ਦਿੰਦੇ ਮੈਨੂੰ। ਫਰੂਟ ਫਰਾਟ ਵੀ ਨਹੀਂ ਵਧੀਆ ਕਿਹੋ ਜਿਹੇ ਨਾ। ਨਾ, ਚਿੱਟੇ ਹੀ ਆਲੂ, ਲਾਲ ਹੈ ਨੀ। ਚਿੱਟੇ ਆ। ਇਹ ਸ਼ੱਕਰਕੰਦੀ। ਚੱਲ ਫਿਰ, ਐਵੇਂ ਟਾਈਮ ਖਰਾਬ ਕੀਤਾ।
ਆਹ ਲਾਲ ਆਲੂ ਆਹ ਪਾ, ਕਿੰਨੇ ਸੋਹਣੇ ਹਨਾ, ਜਿਵੇਂ ਤਾਂ ਪੱਟ ਕੇ ਨੇ।
Prego. No, la palestra.
ਲਾਲ ਆਲੂ ਸਾਨੂੰ
Io metti piccola e si spezzano pure. Io ti metti
Se vuoi possiamo fare 3 kg 5 euro scontate.
3 kilo 5.
ਲੈ ਲੈ ਕੇ, ਕਿਉਂਕਿ ਹੁਣ ਤਾਂ ਪਈ ਆ। Sì, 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 sì.
Basta un
Per sono
No, facciamo 3.
Tre?
No, bianco no, solo rosso, ah.
Ah, rosso voi?
Io piace rosso, sì.
Buone queste, vero? Buone.
Sì, sì, rosso buono.
Ah, tante rosse, eh.
3 kilo ਲੈ ਲਈਏ ਪੰਜਾਂ ਦੇ, ਹਨਾ? ਬਹੁਤ ਆ ਵਧੀਆ।
Queste sono belle più saporite.
ਕਿਉਂਕਿ ਆਲੂ ਤਾਂ ਹੁਣ ਲੱਗਦੇ ਹੀ ਲੱਗਦੇ।
Rosso, niente bianco.
A posto, dai. 5 euro.
ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਸ਼ਨੀਵਾਰ, ਸ਼ਨੀਵਾਰ ਦੀ ਸ਼ਾਪਿੰਗ ਕਰਨ ਚੱਲਿਆ ਵੀਕਐਂਡ ਤੇ। ਦਵਿੰਦਰ ਸਿੰਘ, ਅਨਮੋਲ ਸਿੰਘ, ਬੰਟੀ ਉਤਰ ਨਹੀਂ ਰਿਹਾ, ਕੀ ਗੱਲ ਆ ਜੀ?
ਹਜੇ ਕੋਈ ਨਹੀਂ।
ਆ ਗਿਆ ਸਾਡਾ ਤੀਜਾ ਪਰਸਨ ਬੰਟੀ, ਔਰ ਗੋਰਾ ਉੱਪਰ ਹੀ ਆ ਹਜੇ। ਗੋਰਾ ਕਹਿੰਦਾ ਤੁਸੀਂ ਤੁਰੋ, ਮੈਂ ਆ ਗਿਆ ਤੁਹਾਡੇ ਮਗਰ ਮਗਰ।
ਤਿਆਰ ਹੁੰਦਾ।
ਹੁਣ ਚੱਕ ਲਿਆ ਦਵਿੰਦਰ ਨੇ ਝੋਲਾ, ਕਹਿੰਦਾ ਲਿਫਾਫਾ ਸਾਨੂੰ ਮਹਿੰਗਾ ਪੈਂਦਾ ਇੱਥੇ, 10 ਸੈਂਟ ਦਾ ਦਿੰਦੇ ਆ ਲਿਫਾਫਾ, ਝੋਲਾ ਭਰ ਕੇ ਲਿਆਉਣਾ। ਕਹਿੰਦਾ ਆਪਾਂ ਝੋਲਾ ਘਰੋਂ ਹੀ ਲੈ ਕੇ ਚੱਲੀਏ ਅੱਜ। ਆਹ ਸਾਡੇ ਕੁਛ ਕੁ ਤਿੰਨ ਕੁ ਮੈਂਬਰ ਹੈਗੇ ਨੇ, ਇਹ ਹਜੇ ਵੀ ਖੱਬੇ ਹੱਥੀ ਚੱਲਦੇ ਆ, ਇੱਥੇ ਸੱਜੇ ਹੱਥ ਚੱਲਣਾ ਪੈਂਦਾ, ਇਹ ਹਜੇ ਵੀ ਪੁੱਠੇ ਹੱਥੀ ਜਾਂਦੇ ਨੇ। ਇੰਡੀਆ ਵਾਲਾ ਹਿਸਾਬ ਹੀ ਸਮਝਾਓ ਹਜੇ ਇਹਨਾਂ ਦਾ ਇੱਥੇ। ਇਹ ਤਿੰਨੇ ਜਾਂਦੇ, ਇਹ ਪੁੱਠੇ ਹੱਥ ਨੇ। ਇਹਨਾਂ ਨੂੰ ਆਵਾਜ਼ਾਂ ਮਾਰਦਾ ਹੁਣ ਫਿਰ ਕ੍ਰਾਸ ਨਹੀਂ ਹੋ ਰਿਹਾ ਰੋਡ ਇਹਨਾਂ ਤੋਂ। ਆ ਇਟਲੀ ਦੇ ਵਿੱਚ ਆ ਟਰੀ, ਇੱਥੇ ਬਹੁਤ ਵੈਲਿਊ ਹੈ ਇਹਨਾਂ ਦੀ। ਆਪਣੇ ਪੰਜਾਬ 'ਚ ਤਾਂ ਪੱਟ ਪੱਟ ਹੀ ਸਿੱਟੀ ਜਾਂਦੇ ਆ, ਜਿੱਥੋਂ ਹੀ ਰੋਡ ਨਿਕਲਣੀ ਉੱਥੇ ਹੀ ਪੱਟ ਦਿੰਦੇ ਆ। ਮਾਰਕੀਟ ਹੈ, ਮਾਰਕੀਟ ਅਸੀਂ ਪਹੁੰਚ ਗਏ ਹਾਂ। ਮਤਲਬ ਵਧੀਆ ਲੱਗੀ ਹੁੰਦੀ ਆ, ਮਤਲਬ ਸੇਲ ਤੇ ਕਹਿ ਸਕਦੇ ਆ, ਕੁਛ ਸੇਲ ਤੇ ਹੁੰਦੇ। ਇਹ ਬਿੱਲ ਤੁਸੀਂ ਬਸ ਇਹ 5 ਇਸ ਨਾਲ 5 ਯੂਰੋ ਦੀ ਹੈ ਤੇ ਇੰਡੀਆ ਦੇ 500 ਦੀ ਬਣੀ ਆ ਇੱਕ। ਆ ਲੇਡੀ ਪਰਸ ਨੇ ਇੱਥੇ 30 ਯੂਰੋ ਦਾ ਲੱਗਿਆ, 3000 ਦਾ ਵੀ ਇੰਡੀਆ ਦੇ ਮੁਤਾਬਕ। ਇੱਥੇ 30 ਰੁਪਏ ਦਾ 15 ਰੁਪਏ ਦਾ। ਆਹ ਸ਼ੂਜ਼ ਲੱਗੇ ਨੇ ਇੰਡੀਆ ਦੇ 1000 ਰੁਪਏ ਦੇ ਹਿਸਾਬ ਨਾਲ ਤੇ 10 ਯੂਰੋ ਦੇ ਇੱਕ ਸ਼ੂਜ਼। ਨਹੀਂ ਬਣੀ ਗੱਲ। ਦਵਿੰਦਰ ਰੈਕ ਕਰ ਰਿਹਾ ਲੈਣ ਵਾਸਤੇ। ਆਹ ਪਰਸ ਦੇਖੀਏ ਤੁਸੀਂ, ਪਿੱਛੇ ਵੀ ਦਿਖਾਏ ਤੁਹਾਨੂੰ, ਹਜ਼ਾਰ ਹਜ਼ਾਰ ਰੁਪਏ ਦੇ ਹਿਸਾਬ ਨਾਲ 10,000 ਦੇ 500 ਰੁਪਏ ਦੀ ਹੋ ਗਈਆਂ ਤਿੰਨ, ਤੇ ਇੱਥੇ 5 ਰੁਪਏ ਦੀ ਆ। ਆ ਬੱਚਿਆਂ ਵਾਲੇ ਸੂਟ ਆ ਗਏ ਛੋਟੇ, ਉਹਦੇ ਵਾਸਤੇ ਅਨਮੋਲ ਤੇ ਦਵਿੰਦਰ ਕਹਿੰਦੇ ਆਪਾਂ ਲੈ ਲਈਏ, ਕ੍ਰਿਸਮਸ ਤੇ ਲਾਵਾਂਗੇ ਘਰੇ ਵੀ, ਹਨਾ, ਡਿਜ਼ਾਈਨਿੰਗ ਦੇਣੀ ਆ।
ਡੇਢ ਤੋਂ
ਕਿੰਨੇ ਦਾ ਇਹ? 150 ਰੁਪਏ ਦਾ ਹੋ ਗਿਆ ਤੇ 1.5 ਰੁਪਏ ਦਾ, ਡੇਢ ਦਾ ਹੋ ਗਿਆ, ਇੱਕ ਦਾ ਨਹੀਂ ਹੈਗਾ ਇੰਡੀਆ ਦਾ। ਮਤਲਬ ਆਹ ਆਪਣੇ ਮਤਲਬ ਸਰਾਣੇ ਆ 10 ਯੂਰੋ ਦਾ, ਇੰਡੀਆ ਦੇ ਮੁਤਾਬਕ 1000 ਦਾ ਇੱਕ ਆ। ਇੰਡੀਆ ਤੋਂ ਆਪਣੇ ਇਹ ਮਤਲਬ ਦਾ 500 ਦੇ ਦੋ ਮਿਲ ਜਾਂਦੇ ਨੇ। ਲੇਡੀ ਆ ਕਾਸਮੈਟਿਕ ਦਾ ਸਮਾਨ ਆ ਗਏ, ਗਰਮ ਸੂਟ ਮਤਲਬ ਸਰਦੀਆਂ 'ਚ ਪਾਉਣ ਵਾਲੇ, ਮਤਲਬ ਹਜ਼ਾਰ ਹਜ਼ਾਰ ਰੁਪਏ ਦੇ ਲੱਗੇ ਹੋਏ ਨੇ ਇਹ। 10 ਯੂਰੋ ਦਾ ਕੋਈ, 7 ਯੂਰੋ ਦਾ। ਆ ਲੱਗੇ ਨੇ ਕੋਟ ਹੋਏ ਨੇ ਆਪਣੇ 20 20 ਯੂਰੋ ਦੇ, ਇੰਡੀਆ ਦਾ ਮਤਲਬ 1500 ਦਾ ਹੋ ਗਿਆ ਇੰਡੀਆ ਦਾ।
ਕੰਬੋ ਲੱਗਿਆ ਹੋਇਆ ਇਹ। 1500 ਦਾ ਹੋ ਗਿਆ ਜੀ ਇੰਡੀਆ ਹਿਸਾਬ ਨਾਲ ਦੇਖਿਆ ਜਾਵੇ ਤਾਂ ਇੱਥੇ 15। ਅੱਜ ਦਾ ਅੱਡਾ ਚੇਂਜ ਹੋਇਆ ਵਾ। ਅੱਜ ਥੋੜਾ ਜਿਹਾ ਅੱਡਾ ਮੈਨੂੰ ਲੱਗਦਾ ਪਹਿਲਾਂ ਰੁਕ ਗਿਆ, ਲੇਟ ਆਇਆ ਲੱਗਦਾ ਇਹ। ਹੋਰ ਭਰਾ ਕੀ ਹਾਲ ਨੇ? ਅੱਜ ਕਿਵੇਂ ਚੇਂਜ ਕਰਤਾ ਅੱਡਾ?
ਇਹ ਥੋੜਾ ਜਿਹਾ ਸਹੀ ਹੁੰਦੇ ਨਾਲੋਂ ਨਾ।
ਸਹੀ ਹੈ, ਉਹ ਸਟਾਰਟਿੰਗ 'ਚ ਉੱਥੇ ਖੜੇ ਨੇ। ਓਕੇ, ਹਾਂ, ਐਂਟਰੀ ਤੇ ਆ। ਉਹ ਖੜੇ। ਲਓ ਜੀ, ਦਵਿੰਦਰ ਹੋਣੀ ਲੈਣ ਲੱਗੇ ਦਾਲਾਂ, ਕਿਚਨ ਦਾ ਸਮਾਨ ਸੀਗਾ ਬਾਕੀ ਪੈਂਡਿੰਗ। ਇਹ ਦੇਖੋ ਜਿਵੇਂ 2 ਰੁਪਏ, ਹਾਂ, ਕੀ ਕੀ ਲੈ ਲਿਆ ਤੁਸੀਂ? ਇਹ ਜਿਵੇਂ 2 ਰੁਪਏ 80 ਪੈਸੇ ਆ, 280 ਰੁਪਏ, 300 ਰੁਪਏ ਕਿਲੋ ਔਰ 500 ਰੁਪਏ ਕਿਲੋ। ਕੈਂਡੀਆਂ ਪਈਆਂ ਨੇ, ਇਹਦਾ ਕੋਈ ਰੇਟ ਨਹੀਂ। ਆਹ ਮਿਰਚਾਂ ਲੈ ਲਈਆਂ।
50 centesimi l'uno, 1,50 euro.
ਬਦਾਮ।
ਮੈਂ ਤਾਂ ਉਤਰਨਾ ਹੀ ਆ, ਮੇਰਾ ਹਾਂ, ਹੁਣ ਇਹਨਾਂ ਨੂੰ ਲੈਣ ਆਏ ਅਸੀਂ।
ਤਿੰਨ ਜਾਣੇ ਚੂਜ਼ ਕਰੋ ਕਿਹੜੇ।
ਕਿਵੇਂ ਆ ਗੋਪੀ? ਸਤਿ ਸ਼੍ਰੀ ਅਕਾਲ।
ਮੈਂ ਬੈਠ
ਸਮਾਨ ਸਾਰਾ ਰੱਖ ਦੋ।
ਅਸੀਂ ਤੁਹਾਡੇ ਤੋਂ ਪਹਿਲਾਂ ਪਹੁੰਚ ਜਾਣਾ।
ਆਲੂ ਲੈਣੇ ਤਾਂ ਉੱਥੋਂ ਲੈ ਲਿਓ, ਲੱਗੇ ਹੋਏ ਆ।
ਅੰਮਾ, ਬਹਿ ਗਈ।
ਇੱਕ ਜਣਾ ਹੋਰ ਬਹਿ ਜਾਓ।
ਬਹਿਣਾ ਕਿਸ ਨੇ? ਇੰਡੀਕੇਟਰ ਉਹਦਾ ਉੱਧਰਲਾ।
ਅਸੀਂ ਬਿਠਾ ਲਿਆ ਇਹਨੂੰ।
ਪੁਲਿਸ ਫਿਰ।
ਗੁਰਪ੍ਰੀਤ।
ਨਹੀਂ, ਨਹੀਂ, ਇਹ ਤਾਂ ਫਿਰਦੇ।
ਤੇ
ਨਹੀਂ, ਅੰਮਾ ਨੂੰ ਦੱਸਦੀ ਜੇ ਉਦੋਂ ਆ ਜਾਂਦੀ ਫਿਰ।
ਤੇ ਉਹ ਦੂਜਿਆਂ ਨੇ ਹਜੇ ਸਬਜ਼ੀ ਮੰਡੀ ਹੋ ਕੇ ਆਉਣਾ। ਖਰੀਦਦਾਰੀ ਕਰ ਲਈ?
ਦਾਲਾਂ ਦੂਲਾਂ ਅਸੀਂ ਲੈ ਆਂਦੀਆਂ ਸਾਰੀਆਂ।
ਲਿਆਂਦਾ ਸਾਰਾ?
ਹਾਂ, ਦਾਲਾਂ ਵਗੈਰਾ ਲੈ ਆਏ ਅਸੀਂ।
ਆਲੂ ਮੈਨੂੰ ਤਾਂ ਬਹੁਤ ਸੋਹਣੇ ਮਿਲੇ ਗੁਰਪ੍ਰੀਤ, ਜਿਵੇਂ ਤਾਜ਼ੇ ਆਪਣੇ ਖੇਤੋਂ ਨਹੀਂ ਪੱਟੇ ਹੁੰਦੇ, ਤੇ ਬਹੁਤ ਲਾਲ ਲਾਲ ਆ, ਦੇਖ ਲਿਆ ਉਹ? ਹਾਂ।
ਉਹ ਪਹਿਲਾਂ ਅਸੀਂ ਉੱਥੇ ਰੁਕਣਾ ਸੀ, ਅਸੀਂ ਰੁਕੇ ਨਹੀਂ ਗਏ।
ਆਪਣੇ ਤਾਂ ਨਵੇਂ ਘਰ ਦੇ ਨੇੜੇ ਹੀ, ਅਸੀਂ ਤਾਂ ਸ਼ਨੀਵਾਰ ਨੂੰ ਇੱਥੇ ਸਮਾਨ ਲੈ ਜਾਇਆ ਕਰਨਾ।
ਪਹਿਲਾਂ ਅਸੀਂ ਕਿਹਾ ਵੀ ਚੱਲ ਹੁਣ ਰੁਕ ਜਾਈਏ ਜਾਂਦੇ, ਫਿਰ ਕਹਿੰਦੇ ਮੁੜਦੇ ਰੁਕਾਂਗੇ। ਲਓ ਜੀ, ਆ ਗਏ ਸੂਸੀ ਤੇ ਭੈਣ ਹੋ ਗਈ ਲੇਟ, ਮਾਰਕੀਟ ਚਲੀ ਗਈ ਸਾਡੇ ਨਾਲ। ਇਹ 20 ਕੁ ਮਿੰਟ ਲੇਟ ਆ, ਕੋਈ ਬਾਹਲੀ ਨਹੀਂ।
ਓਕੇ ਬਈ।
ਓਕੇ, ਜਾਓ।
ਪਰਸ ਨਹੀਂ ਪੈਣਾ।
ਪਰਸ ਮੈਂ ਆ ਲਿਆ।
ਹਾਏ।
ਚਲੋ ਪੀਤੇ ਪੁੱਤ, ਬੱਤੀ ਹੋ ਗਈ ਆਪਣੀ ਹੋਈ ਆ ਪੁੱਤ।